ਫਲਾਂ ਵਾਲੇ ਬੂਟਿਆਂ ਜਿਹੜੀ ਕਿਸਮ ਦੀ ਬਹੁਤ ਮਹੱਤਤਾ ਹੁੰਦੀ ਹੈਗੀ। ਜੇਕਰ ਆਪਾਂ ਚੰਗੀ ਕਿਸਮ ਲਾਵਾਂਗੇ ਤਾਂ ਜਿਹੜਾ ਆਪਾਂ ਨੂੰ ਵਧੀਆ ਉਹਦੇ ਤੋਂ ਫਲ ਮਿਲੂਗਾ। ਸੋ ਫਲਾਂ ਵਾਲੇ ਬੂਟਿਆਂ ਦੇ ਵਿੱਚ ਅੱਜ ਆਪਾਂ ਚਾਰ ਬੂਟਿਆਂ ਬਾਰੇ ਗੱਲ ਕਰਾਂਗੇ, ਜਿਹਦੇ 'ਚ ਆੜੂ ਹੋ ਗਿਆ, ਨਾਸ਼ਪਤੀ ਹੋ ਗਈ ਤੇ ਆਲੂ ਬੁਖਾਰਾ ਹੋ ਗਿਆ ਤੇ ਨਾਲ ਇਹਦੇ ਚੀਕੂ ਹੋ ਗਿਆ। ਇਹ ਚਾਰ ਚੀਜ਼ਾਂ ਬਾਰੇ ਜਿਹੜੀ ਵਿਸਤਾਰ ਨਾਲ ਗੱਲ ਕਰਾਂਗੇ, ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਜਿਹੜੀਆਂ ਪੰਜਾਬ ਦੇ ਮੌਸਮ ਦੇ ਅਨੁਕੂਲ ਨੇਗੀਆਂ, ਕਿਹੜੀਆਂ ਕਿਸਮਾਂ ਤੁਸੀਂ ਜਿਹੜੀਆਂ ਪੰਜਾਬ ਦੇ ਵਿੱਚ ਲਾ ਸਕਦੇ ਹੋ ਤੇ ਚੰਗਾ ਫਲ ਲੈ ਸਕਦੇ ਹੋਗੇ। ਵੈਸੇ ਤਾਂ ਦੇਖੋ, ਮਾਰਕੀਟ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਵੈਰਾਈਟੀਆਂ ਹੋਰ ਰਾਜਾਂ ਦੀਆਂ ਵੀ ਆਪਾਂ ਨੂੰ ਜਿਹੜੀਆਂ ਨਰਸਰੀਆਂ ਦੇ ਵਿੱਚੋਂ ਮਿਲ ਜਾਂਦੀਆਂ ਹੈਗੀਆਂ, ਪਰ ਉਹਨਾਂ ਦੇ ਵਿੱਚ ਗਰੋਥ ਸੋਹਣੀ ਹੁੰਦੀ ਹੈ। ਪਰ ਸਮੱਸਿਆ ਇਹ ਆਉਂਦੀ ਹੈ, ਜਦੋਂ ਫਲ ਲੱਗਣ ਦਾ ਸਮਾਂ ਆਉਂਦਾ ਤਾਂ ਫਲ ਜਿਹੜਾ ਜਾਂ ਤਾਂ ਲੱਗਦਾ ਹੀ ਨਹੀਂ, ਜਾਂ ਲੱਗ ਕੇ ਝੜ ਜਾਂਦਾ, ਜਾਂ ਫਿਰ ਸਹੀ ਤਰੀਕੇ ਨਾਲ ਪੱਕਦਾ ਨਹੀਂ ਗਾ। ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਣ ਦਾ ਮੁੱਖ ਕਾਰਨ ਇਹ ਹੁੰਦਾ ਕਿ ਜਿਹੜੀਆਂ ਹੋਰ ਰਾਜਾਂ ਦੀਆਂ ਵੈਰਾਈਟੀਆਂ ਹੈਗੀਆਂ, ਉਹਨਾਂ ਦਾ ਆਪਣੇ ਨਾਲੋਂ ਮੌਸਮ ਦੇ ਵਿੱਚ ਅੰਤਰ ਹੁੰਦਾ। ਸੋ ਉਸ ਅੰਤਰ ਦੇ ਚੱਲਦਿਆਂ ਜਿਹੜਾ ਆਪਣੇ ਕੋਲੇ ਉਹਨਾਂ ਦੇ ਚੰਗੇ ਨਤੀਜੇ ਨਹੀਂ ਮਿਲਦੇਗੇ। ਸੋ ਅੱਜ ਦੀ ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਗੱਲ ਕਰੀਏ ਸਭ ਤੋਂ ਪਹਿਲਾਂ ਆੜੂ ਦੀ, ਜਿਵੇਂ ਕਿ ਤੁਸੀਂ ਇਹ ਮੇਰੇ ਮਗਰ 4-5 ਸਾਲ ਦਾ ਲਗਭਗ ਜਿਹੜਾ ਬੂਟਾ ਦੇਖ ਰਹੇ ਹੋ ਆੜੂ ਦਾ, ਇਹ ਸ਼ਾਨੇ ਪੰਜਾਬ ਵੈਰਾਈਟੀ ਹੈਗੀ। ਸ਼ਾਨੇ ਪੰਜਾਬ ਵੈਰਾਈਟੀ ਜਿਹੜੀ ਆੜੂ ਦੀ, ਕਾਫੀ ਵਧੀਆ ਨਤੀਜੇ ਇਹਦੇ ਤੁਹਾਨੂੰ ਮਿਲਣਗੇ। ਇਹਨੂੰ ਲਾਉਣ ਦੇ ਸਮੇਂ ਦੀ ਗੱਲ ਕਰੀਏ, ਨੰਗੀ ਜੜ ਵਾਲੇ ਬੂਟੇ ਜਿਹੜੇ ਬਿਨਾਂ ਕਿਸੇ ਥੈਲੀ ਤੋਂ ਹੁੰਦੇ ਹੈਗੇ, ਉਦੋਂ ਪੱਤੇ ਵੀ ਨਹੀਂ ਇਹਦੇ ਨਿਕਲੇ ਹੁੰਦੇ, ਸੁਸਤ ਅਵਸਥਾ ਦੇ ਵਿੱਚ ਇਹ ਉਸ ਸਮੇਂ ਬੂਟੇ ਹੁੰਦੇ ਹੈਗੇ। ਉਹ ਸਮਾਂ ਹੁੰਦਾ ਇਹਨੂੰ ਦਸੰਬਰ ਜਨਵਰੀ ਦੇ ਵਿੱਚ ਲਾਉਣ ਦਾ। ਉਸ ਤੋਂ ਬਾਅਦ ਤੁਸੀਂ ਇਹਨੂੰ ਫਰਵਰੀ ਮਾਰਚ ਦੇ ਵਿੱਚ ਥੈਲੀ ਦੇ ਵਿੱਚੋਂ ਬੂਟਾ ਲਾ ਸਕਦੇ ਹੋਗੇ ਤੇ ਇਸ ਸਮੇਂ ਜਿਹੜਾ ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਥੈਲੀ ਵਾਲਾ ਬੂਟਾ ਜਿਹੜਾ ਆੜੂ ਦਾ ਲਾਇਆ ਜਾ ਸਕਦਾ ਹੈਗਾ। ਆੜੂ ਦੀ ਸ਼ਾਨੇ ਪੰਜਾਬ ਦੀ ਖਾਸੀਅਤ ਇਹ ਹੈਗੀ ਕਿ ਜਿਹੜਾ ਫਲ ਖਰਾਬ ਘੱਟ ਹੁੰਦਾ ਗਾ, ਪੱਕਦਾ ਸੋਹਣਾ ਗਾ ਤੇ ਇੱਕ ਸਾਰ ਪੱਕਣ ਵਾਲਾ ਫਲ ਹੈਗਾ। ਆੜੂ ਦੇ ਵਿੱਚ ਇੱਕੋ ਇੱਕ ਜਿਹੜੀ ਸਭ ਤੋਂ ਵੱਡੀ ਜਿਹੜੀ ਆਪਾਂ ਨੂੰ ਕਹਿ ਲਈਏ ਕਿ ਸਮੱਸਿਆ ਆਉਂਦੀ ਹੈਗੀ, ਉਹ ਹੁੰਦੀ ਹੈ ਕਿ ਆੜੂ ਥੋੜ੍ਹੇ ਦਿਨਾਂ ਦੇ ਵਿੱਚ ਪੱਕ ਕੇ ਖਤਮ ਹੋ ਜਾਂਦਾ ਹੈਗਾ। ਕੁਛ ਕੁ ਵੈਰਾਈਟੀਆਂ ਹੁੰਦੀਆਂ ਨੇਗੀਆਂ ਇਹ ਤੋਂ ਵਗੈਰਾ, ਜਿਹੜੀਆਂ ਫਲੋਰੀਡਾ ਵਗੈਰਾ ਹੈਗੀਆਂ ਨੇਗੀਆਂ, ਉਹ ਜਿਹੜੀਆਂ ਲੰਮਾ ਸਮਾਂ ਚੱਲਦੀਆਂ ਨੇ, ਪਰ ਉਹਨਾਂ ਦਾ ਜਿਹੜੇ ਨਤੀਜੇ ਇੰਨੇ ਚੰਗੇ ਪੰਜਾਬ ਦੇ ਮੌਸਮ ਦੇ ਹਿਸਾਬ ਨਾਲ ਨਹੀਂ ਮਿਲਦੇ ਗੇ। ਸੋ ਦੂਸਰੀ ਗੱਲਬਾਤ ਕਰ ਲਈਏ ਜਿਹੜੀ ਆਪਾਂ ਆਲੂ ਬੁਖਾਰੇ ਬਾਰੇ। ਆਲੂ ਬੁਖਾਰੇ ਦੇ ਦੋ ਬੂਟੇ ਲਾਉਣੇ ਪੈਂਦੇ ਜੀ ਆਪਾਂ ਨੂੰ। ਵੈਸੇ ਤਾਂ ਕਾਫੀ ਨਰਸਰੀਆਂ ਤੋਂ ਬੂਟੇ ਮਿਲਦੇ ਆ, ਕਮੈਂਟ ਵੀ ਆਉਂਦੇ ਹੈਗੇ ਕਿ ਸਾਡੇ ਇਕੱਲੇ 'ਤੇ ਹੀ ਲੱਗੀ ਜਾਂਦੇ ਆ। ਪਹਿਲੀ ਗੱਲ ਤਾਂ ਜੇ ਤੁਹਾਡੇ ਕੋਲ ਇਕੱਲਾ ਕਾਲਾ ਅੰਮ੍ਰਿਤਸਰੀ ਲੱਗਿਆ ਹੋਇਆ ਤਾਂ ਉਹਦੇ ਉੱਤੇ ਛੋਟਾ ਫਲ ਜ਼ਰੂਰ ਆਊਗਾ, ਤੇ ਇਕੱਲੇ 'ਤੇ ਵੀ ਆ ਜਾਂਦਾ ਹੈਗਾ। ਪਰ ਜੇ ਨਾਲ ਤੁਸੀਂ ਵੱਡੇ ਫਲ ਵਾਲਾ ਬੂਟਾ ਲਾਉਣੇ ਹੋ ਸਤਲੁਜ ਪਰਪਲ ਦਾ, ਦੇ ਦੋਨੇ ਕਿਸਮਾਂ ਨੇਗੀਆਂ, ਕਾਲਾ ਅੰਮ੍ਰਿਤਸਰੀ ਤੇ ਸਤਲੁਜ ਪਰਪਲ, ਤੇ ਇਹਨਾਂ ਦੋਨਾਂ ਨੂੰ ਇਕੱਠੇ ਲਗਭਗ ਜਿਹੜਾ 10 ਤੋਂ 12 ਫੁੱਟ, 15 ਫੁੱਟ ਦੀ ਦੂਰੀ ਤੇ ਲਾਉਣਾ ਪੈਂਦਾ ਹੈਗਾ। ਜੇਕਰ ਬਾਗਾਂ ਦੇ ਵਿੱਚ ਗੱਲ ਕਰ ਲਈਏ ਤਾਂ ਤਿੰਨ ਸਤਲੁਜ ਪਰਪਲ ਦੇ ਬੂਟਿਆਂ ਮਗਰ ਇੱਕ ਕਾਲਾ ਅੰਮ੍ਰਿਤਸਰੀ ਦਾ ਬੂਟਾ ਆਪਾਂ ਨੂੰ ਲਾਉਣਾ ਪੈਂਦਾ ਪੋਲੀਨੇਸ਼ਨ ਦੀ ਖਾਤਰ। ਸੋ ਜੇਕਰ ਤੁਸੀਂ ਵੱਡਾ ਤੇ ਛੋਟਾ ਦੋਨੇ ਫਲ ਚਾਹੁੰਦੇ ਹੋ ਤਾਂ ਤੁਹਾਨੂੰ ਦੋਨੇ ਇਹ ਕਿਸਮਾਂ ਲਾਉਣੀਆਂ ਪੈਣਗੀਆਂ। ਤੀਜੀ ਗੱਲ ਆਪਣੀ ਨਾਸ਼ਪਤੀ ਦੀ ਹੈਗੀ। ਨਾਸ਼ਪਤੀ ਦੇ ਵਿੱਚ ਦੋ ਕਿਸਮਾਂ ਜਿਹੜੀਆਂ ਪੰਜਾਬ ਦੇ ਮੌਸਮ ਦੇ ਅਨੁਕੂਲ ਹੈਗੀਆਂ, ਇੱਕ ਪੰਜਾਬ ਬਿਊਟੀ ਤੇ ਇੱਕ ਪੰਜਾਬ ਨਾਖ। ਪਰ ਜਿਹੜੇ ਵਧੀਆ ਨਤੀਜੇ ਉਹ ਪੰਜਾਬ ਨਾਖ ਦੇ ਆਉਂਦੇ ਆ। ਪੰਜਾਬ ਬਿਊਟੀ ਦੇ ਵਿੱਚ ਕੁਝ ਕੁ ਸਮੱਸਿਆਵਾਂ ਦੇਖਣ ਨੂੰ ਮਿਲਦੀਆਂ ਨੇ। ਉਹਦਾ ਮੁੱਖ ਕਾਰਨ ਇਹ ਆ ਕਿ ਜਿਹੜਾ ਠੰਡ ਦਾ ਆਪਾਂ ਕਹਿ ਲਈਏ ਸਮਾਂ ਗਾ, ਠੰਡੇ ਠੰਡੇ ਘੰਟਿਆਂ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈਗੀ ਉਸ ਜਿਹੜੀ ਨਸਲ ਨੂੰ ਜਾਂ ਕਿਸਮ ਨੂੰ। ਸੋ ਉਹ ਜਿਹੜੇ ਠੰਡੇ ਘੰਟੇ ਹੁਣ ਦਿਨ ਪਰ ਦਿਨ ਘਟਦੇ ਜਾਂਦੇ ਆ ਤੇ ਉਹਨਾਂ ਦੇ ਘਟਣ ਕਰਕੇ ਜਿਹੜਾ ਚੰਗਾ ਫਰੂਟ ਪੰਜਾਬ ਬਿਊਟੀ ਤੇ ਘੱਟ ਮਿਲਦਾ, ਪਰ ਪੰਜਾਬ ਨਾਖ ਦੇ ਉੱਪਰ ਕਾਫੀ ਵਧੀਆ ਜਿਹੜਾ ਫਰੂਟ ਆਪਾਂ ਨੂੰ ਮਿਲ ਜਾਂਦਾ। ਚੌਥੀ ਗੱਲ ਚੀਕੂ ਦੀ। ਚੀਕੂ ਦੇ ਵਿੱਚ ਜਿਹੜੀ ਕ੍ਰਿਕਟ ਬਾਲ, ਕਾਲਾ ਪੱਤੀ ਤੇ ਇੱਕ ਬਾਰਾਮਾਸੀ। ਬਾਰਾਮਾਸੀ ਦੇ ਅਜੇ ਨਤੀਜੇ ਆਪਾਂ ਦੇਖ ਨਹੀਂ ਸਕੇ, ਕ੍ਰਿਕਟ ਬਾਲ ਦੇ ਵੀ ਖਾਸ ਨਤੀਜੇ ਆਪਾਂ ਨੂੰ ਨਹੀਂ ਮਿਲੇ, ਪਰ ਕਾਲਾ ਪੱਤੀ ਜਿਹੜੀ ਕਿਸਮ ਆ ਉਹਦੇ ਨਤੀਜੇ ਬਹੁਤ ਸੋਹਣੇ ਜਿਹੜੇ ਚੌਥੇ ਪੰਜਵੇਂ ਸਾਲ ਦੇ ਵਿੱਚ ਆਉਣ ਲੱਗ ਜਾਂਦੇ ਹੈਗੇ। ਕਾਫੀ ਹਾਰਡ ਕਿਸਮ ਹੈਗੀ, ਆਸਾਨੀ ਨਾਲ ਉਗਾਈ ਜਾ ਸਕਦੀ ਹੈਗੀ। ਲੰਬੇ ਆਂਡਾ ਆਕਾਰ ਜਿਹੜੇ ਫਲ ਲੱਗਦੇ ਹੈਗੇ, ਫਲ ਵਧੀਆ ਸਾਈਜ਼ ਦਾ ਬਣਦਾ ਤੇ ਉਹਨੂੰ ਤੁਸੀਂ ਖਾਣ ਦੇ ਵਿੱਚ ਵੀ ਕਾਫੀ ਸਾਰੀ ਮਿਠਾਸ ਦੇ ਵਿੱਚ ਜਿਹੜਾ ਫਲ ਉਸ ਕਿਸਮ ਦਾ ਹੁੰਦਾ ਗਾ। ਸੋ ਕਾਲਾ ਪੱਤੀ ਕਿਸਮ ਚੀਕੂ ਦੀ ਲਾਈ ਜਾ ਸਕਦੀ ਹੈਗੀ। ਫਲਦਾਰ ਬੂਟੇ ਲਾਉਣ ਦਾ ਬਿਲਕੁਲ ਢੁਕਵਾਂ ਸਮਾਂ ਜਿਹੜਾ ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਹੁੰਦਾ ਗਾ। ਹੁਣ ਤੁਸੀਂ ਜਿਹੜੇ ਆਪਣੇ ਟੋਏ ਵਗੈਰਾ ਕਰਕੇ ਤੇ ਫਲਦਾਰ ਬੂਟਿਆਂ ਲਈ ਤਿਆਰੀ ਕਰ ਸਕਦੇ ਹੋਗੇ। ਲਾਉਣ ਵੇਲੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਉਹਦੇ ਸੰਬੰਧੀ ਇੱਕ ਵੱਖਰੀ ਵੀਡੀਓ ਪਹਿਲਾਂ ਆਪਾਂ ਬਣਾ ਚੁੱਕੇ ਹੈਗੇ, ਉਹ ਤੁਸੀਂ ਪੇਜ ਦੇ ਉੱਪਰ ਦੇਖ ਸਕਦੇ ਹੋਗੇ। ਬਾਕੀ ਇਹਨਾਂ ਕਿਸਮਾਂ ਦੇ ਪੌਦੇ ਆਪਣੇ ਕੋਲ ਫਾਰਮ ਦੇ ਉੱਪਰ ਵੀ ਮੌਜੂਦ ਨੇ, ਤੁਸੀਂ ਆਪਣੇ ਕੋਲੋਂ ਲਿਜਾ ਸਕਦੇ ਹੋ ਜਾਂ ਫਿਰ ਕਿਤੋਂ ਵੀ ਤੁਹਾਨੂੰ ਮਿਲਦੇ ਨੇ ਤੁਸੀਂ ਲੈ ਕੇ ਲਾ ਸਕਦੇ ਹੋ। ਪਰ ਕਿਸਮ ਦਾ ਤੁਸੀਂ ਜਿਹੜਾ ਧਿਆਨ ਜ਼ਰੂਰ ਰੱਖਣਾ, ਕਿਉਂਕਿ ਬੂਟੇ ਨੂੰ 3-4 ਸਾਲ ਪਾਲਣ ਤੋਂ ਬਾਅਦ ਵੀ ਜੇ ਆਪਾਂ ਨੂੰ ਚੰਗਾ ਫਲ ਨਾ ਮਿਲੇ ਤਾਂ ਉਹਦਾ ਮੁੱਖ ਕਾਰਨ ਜਿਹੜਾ ਕਿਸਮ ਹੀ ਹੁੰਦਾ। ਸੋ ਅੱਜ ਦੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।